ਜੀ, ਨਵੇਂ ਸਾਲ ਤੇ ਫਰੀਦਕੋਟ ਪੁਲਿਸ ਦਾ ਇੱਕ ਨਵਾਂ ਉਪਰਾਲਾ ਹੈ। ਸਾਡੇ ਮਾਨਯੋਗ ਡੀਜੀਪੀ ਸਰ ਵੱਲੋਂ ਸਾਰੇ ਹੀ ਥਾਣਿਆਂ ਤੇ ਚੌਕੀਆਂ ਨੂੰ ਹੁਣ ਹਾਈਟੈਕ ਬਣਾਉਣ ਦਾ ਇੱਕ ਨਵੀਂ ਪਹਿਲ ਸਟਾਰਟ ਕੀਤੀ ਗਈ ਹੈ, ਤਾਂ ਜਿਹਦੇ ਵਿੱਚ ਅ, ਜਿਹੜੇ ਡਿਜੀਟਲ ਇਕਵਿਪਮੈਂਟਸ ਨੇ ਔਰ ਕਾਫੀ ਹਾਈ ਟੈਕਨੋਲੋਜੀ ਇਨਸਟਰੂਮੈਂਟਸ ਨੇ, ਉਹ ਸਾਰੇ ਥਾਣਿਆਂ ਨੂੰ ਵੰਡੇ ਜਾ ਰਹੇ ਨੇ। ਇਹਦੇ ਵਿੱਚ ਹਰ ਇੱਕ ਥਾਣੇ ਨੂੰ ਇੱਕ ਲੈਪਟਾਪ ਔਰ ਚਾਰ ਨਵੇਂ ਕੰਪਿਊਟਰਸ ਦਿੱਤੇ ਜਾ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਸਕੈਨਰਸ ਹੁੰਦੇ ਹੈ, ਮਲਟੀਪਰਪਜ਼ ਬਾਰਕੋਡ ਪ੍ਰਿੰਟਰਸ ਹੁੰਦੇ ਹੈ, ਫੈਡ ਸਲੈਬ ਸਕੈਨਰਸ ਹੁੰਦੇ ਹੈ, ਉਹ ਸਾਰੇ ਵੀ ਸਾਰੇ ਹੀ ਥਾਣਿਆਂ ਤੇ ਚੌਕੀਆਂ ਨੂੰ ਦਿੱਤੇ ਜਾ ਰਹੇ ਨੇ। ਇਹ ਤੋਂ ਇਲਾਵਾ ਜਿਹੜੇ ਹਲਕਾ ਡੀਐਸਪੀਜ਼ ਹੁੰਦੇ ਨੇ, ਉਹਨਾਂ ਦੇ ਦਫ਼ਤਰਾਂ ਨੂੰ ਵੀ ਇਹ ਸਾਰੇ ਹੀ ਇਕਵਿਪਮੈਂਟਸ ਦਿੱਤੇ ਜਾ ਰਹੇ ਨੇ। ਔਰ ਇਹਦਾ ਇੱਕ ਮੇਨ ਮੰਤਵ ਇਹ ਹੈ ਕਿ ਜਿਵੇਂ ਪਿਛਲੇ ਸਾਲ ਤੁ- ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਕਿ ਫਰੀਦਕੋਟ ਪੁਲਿਸ ਨੇ ਆਪਣੇ ਜ਼ਿਲ੍ਹੇ ਦੇ ਸਾਰੇ ਹੀ ਥਾਣੇ ਤੇ ਚੌਕੀਆਂ ਦੀ ਨੁਹਾਰ ਬਦਲੀ ਸੀਗੀ। ਉਹਨਾਂ ਨੂੰ ਇੱਕ ਪ੍ਰੋਪਰ ਸਾਫ ਸਫਾਈ ਕਰਕੇ, ਪ੍ਰੋਪਰ ਉਹਨਾਂ ਦੀ ਪੇਂਟ ਕਰਕੇ, ਰਿਪੇਅਰ ਕਰਕੇ, ਉਹਨਾਂ ਨੂੰ ਇੱਕ ਨਵੀਂ ਨੁਹਾਰ ਤੇ ਨਵੀਂ ਨ- ਰੰਗਤ 'ਚ ਅਸੀਂ ਲੈ ਕੇ ਆਏ ਸੀ। ਹੁਣ ਦੋ ਹਜ਼ਾਰ ਛੱਬੀ 'ਚ ਅਸੀਂ ਹੁਣ ਰੀਫਰਬਿਸ਼ਡ ਥਾਣਿਆਂ ਨੂੰ ਡਿਜੀਟਲੀ ਹਾਈਟੈਕ ਬਣਾਉਣ 'ਚ ਅਸੀਂ ਇਹ ਇੱਕ ਕਦਮ ਰੱਖ ਰਹੇ ਨੇ। ਤੇ ਇਸ ਇੱਕ ਉਪਰਾਲੇ ਦੇ ਤਹਿਤ ਇੱਕ ਟੋਟਲ ਜਿਹੜਾ ਅਸੀਂ ਵੰਡ ਰਹੇ ਨੇ, ਉਹ ਸੱਤ ਲੈਪਟਾਪਸ, ਚੌਵੀ ਕੰਪਿਊਟਰਸ, ਅਠਾਰਾਂ ਪ੍ਰਿੰਟਰਸ, ਚੌਦਾਂ mobile phones, barcode readers ਅੱਠ, ਫੈਡ ਸਲੈਬ ਸਕੈਨਰਸ ਅੱਠ, ਬਾਰਕੋਡ ਪ੍ਰਿੰਟਰਸ ਅੱਠ, ਫਿੰਗਰਪ੍ਰਿੰਟ ਸਕੈਨਰਸ ਪੈਂਤੀ ਤੇ ਸੱਤ ਇਨਵਰਟਰ ਸੈਟਸ ਵੀ ਅਸੀਂ ਦੇ ਰਹੇ ਨੇ। ਔਰ ਇਸ ਸੇ ਸ- ਜਿਹੜਾ ਫਰੀਦਕੋਟ ਪੁਲਿਸ ਦੀ ਜਿਹੜੀ ਐਫੀਸ਼ੀਐਂਸੀ ਹੈ ਔਰ ਪ੍ਰੋਫੈਸ਼ਨਲਿਜ਼ਮ ਹੈ, ਉਹ ਹੋਰ ਬੈਟਰ ਹੋਊਗਾ ਤੇ ਸਾਡੀ ਪਬਲਿਕ ਸਰਵਿਸ ਡਿਲੀਵਰੀ, ਜਿਹਦੇ 'ਚ ਸਾਡਾ ਇੱਕ ਮੇਨ ਫੋਕਸ ਰਹਿੰਦਾ ਹੈ ਕਿ ਅਸੀਂ ਬਹੁਤ ਰਿਸਪੌਂਸਿਵ ਰਹੀਏ ਤੇ ਇੱਕ ਇਮੀਡੀਏਟ ਰਿਸਪੌਂਸ ਅਸੀਂ ਪਬਲਿਕ ਨੂੰ ਦਈਏ, ਉਹ 'ਚ ਵੀ ਇੱਕ ਬਹੁਤ ਜ਼ਿਆਦਾ ਸੁਧਾਰ ਆਊਗਾ। ਮੈਨੂੰ ਇਹ ਗੱਲ ਤੁਹਾਨੂੰ ਦੱਸਦੇ ਹੋਏ ਬਹੁਤ ਜ਼ਿਆਦਾ ਇਹ ਖੁਸ਼ੀ ਹੋ ਰਹੀ ਹੈ ਕਿ ਪਿਛਲੇ ਇੱਕ ਸਾਲ 'ਚ ਫਰੀਦਕੋਟ ਪੁਲਿਸ ਵੱਲੋਂ ਪੰਜ ਹਜ਼ਾਰ ਤੋਂ ਵੱਧ ਪਬਲਿਕ ਦਰਖਾਸਤਾਂ ਦਾ ਨਿਪਟਾਰਾ ਕੀਤਾ ਗਿਆ ਹੈ ਤੇ ਪੰਦਰਾਂ ਦਿਨਾਂ ਤੋਂ ਉੱਪਰ ਫਰੀਦਕੋਟ ਪੁਲਿਸ ਦੀ ਦਰਖਾਸਤਾਂ ਦੀ pendency almost close to nil ਹੈ। ਇਹ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਸਾਡੇ ਐਸਐਚਓਜ਼ ਤੇ ਜੀਓਜ਼ ਬਿਲਕੁਲ ਉਹਨਾਂ ਦਾ ਇਹੀ ਇੱਕ ਮੰਤਵ ਰਹਿੰਦਾ ਹੈ ਕਿ ਅਗਰ ਥਾਣੇ ਜਾਂ ਚੌਂਕੀਆਂ 'ਚ ਕੋਈ ਵੀ ਪਬਲਿਕ ਆਏ ਆਪਣੀ ਅ, ਜ਼ਰੂਰतें ਲੈ ਕੇ ਜਾਂ ਆਪਣੀ ਸ਼ਿਕਾਇਤਾਂ ਲੈ ਕੇ, ਉਹ- ਉਹਨੂੰ ਇਮੀਡੀਏਟ ਇੱਕ ਰੀਡਰੈਸਲ ਕੀਤਾ ਜਾਏ। ਇਸ ਤੋਂ ਇਲਾਵਾ ਅ, ਪਿਛਲੇ ਇੱਕ ਸਾਲ 'ਚ ਫਰੀਦਕੋਟ ਪੁਲਿਸ ਵੱਲੋਂ ਦੋ ਹਜ਼ਾਰ ਤੋਂ ਵੱਧ ਕੇਸਿਸ ਦਾ ਵੀ ਡਿਸਪੋਜ਼ਲ ਕੀਤਾ ਗਿਆ ਹੈ। ਇਹ ਡਿਜੀਟਲ ਇਕਵਿਪਮੈਂਟਸ ਔਰ ਹਾਈਟੈਕ ਇਕਵਿਪਮੈਂਟਸ ਜਦੋਂ ਥਾਣਿਆਂ 'ਚ ਆ ਜਾਣਗੇ ਤੇ ਉਹਨਾਂ ਦੀ ਐਫੀਸ਼ੀਐਂਸੀ 'ਚ ਹੋਰ ਜ਼ਿਆਦਾ ਇੱਕ ਇੰਪਰੂਵਮੈਂਟ ਆਊਗਾ ਤੇ ਸਾਡੀ ਸਪੀਡ ਹੋਰ ਬੈਟਰ ਹੋ ਜਾਊਗੀ। ਐਂਡ ਅਗੇਨ, ਨਵੇਂ ਬੀਐਨਐਸ ਕਾਨੂੰਨਾਂ ਦੇ ਹਿਸਾਬ ਦੇ ਮੁਤਾਬਿਕ ਵੀ ਅਸੀਂ ਹੁਣ ਦੋ ਹਜ਼ਾਰ ਛੱਬੀ 'ਚ ਬਿਲਕੁਲ ਇੱਕ ਤਿਆਰ ਹੋ ਕੇ ਅੱਗੇ ਪਬਲਿਕ ਨੂੰ ਇੱਕ ਐਫੀਸ਼ੀਐਂਟ ਪਬਲਿਕ ਸਰਵਿਸ ਡਿਲੀਵਰੀ ਅਸੀਂ ਦੇਵਾਂਗੇ ਜੀ।